ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਬੱਚੇ ਆਪਾਂ ਮੁਹਾਵਰੇ ਕਰਨ ਜਾ ਰਹੇ ਹਾਂ। ਕਿਹੜੇ ਮੁਹਾਵਰੇ ਕਰਨ ਜਾ ਰਹੇ ਹਾਂ? ਖੱਖੇ ਦੇ ਨਾਲ ਸੰਬੰਧਿਤ ਮੁਹਾਵਰੇ। ਇਸ ਤੋਂ ਪਹਿਲਾਂ ਕੱਕੇ ਤੱਕ ਮੁਹਾਵਰੇ, ਊੜੇ ਤੋਂ ਲੈ ਕੇ ਕੱਕੇ ਤੱਕ ਮੁਹਾਵਰੇ ਮੇਰੀ ਵੀਡੀਓ ਦੇ ਵਿੱਚ ਪਏ ਆ, ਮੇਰੀ YouTube channel ਦੇ ਉੱਤੇ, ਅਤੇ ਜੇ ਤੁਸੀਂ ਕਹੋ ਤਾਂ ਮੈਂ ਉਹਦਾ ਲਿੰਕ ਆਪਣੀ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੀ, ਤੁਸੀਂ ਉੱਥੇ ਜਾ ਕੇ ਚੈੱਕ ਕਰ ਲੈਣਾ। ਇਹ ਸਾਰੇ ਮੁਹਾਵਰੇ ਕੋਈ ਵੀ ਕੰਪੀਟੀਟਿਵ exam ਹੈ, ਕਿਸੇ ਵੀ ਸਕੂਲ ਦੇ ਕੋਈ ਸਕੂਲ ਦਾ exam ਹੈ, ਆਲ ਸਟੂਡੈਂਟਸ ਦੇ ਲਈ ਹੈ, ਠੀਕ ਹੈ। ਤਾਂ ਆਪਾਂ ਜਿਹੜਾ ਅੱਜ ਮੁਹਾਵਰੇ ਕਰਨੇ ਆ, ਉਹ ਖੱਖੇ ਦੇ ਨਾਲ ਸੰਬੰਧਿਤ ਕਰਨੇ ਆ, ਖੱਖੇ ਅੱਖਰ ਦੇ ਨਾਲ ਸੰਬੰਧਿਤ। ਖਾਨਾ ਖਰਾਬ ਹੋਣਾ ਮਤਲਬ ਕਿ ਘਰ ਤਬਾਹ ਹੋਣਾ। ਬੁਢਾਪੇ ਵਿੱਚ ਹਰਬੰਸ ਦੇ ਇਕਲੌਤੇ ਪੁੱਤਰ ਦੀ ਮੌਤ ਨਾਲ ਉਸਦਾ ਖਾਨਾ ਖਰਾਬ ਹੋ ਗਿਆ, ਮਤਲਬ ਕਿ ਘਰ ਹੀ ਤਬਾਹ ਹੋ ਗਿਆ। ਖੁੰਬ ਠੱਪਣੀ, ਭੁਗਤ ਸੁਆਰਨੀ। ਕੱਲ੍ਹ ਦੀ ਲੜਾਈ ਵਿੱਚ ਮੋਹਨ ਨੇ ਸੋਹਣ ਦੀ ਅਜਿਹੀ ਖੁੰਬ ਠੱਪੀ ਕਿ ਹੁਣ ਉਹ ਉਸਦੇ ਸਾਹਮਣੇ ਬੋਲਣ ਜੋਗਾ ਨਹੀਂ ਰਿਹਾ, ਮਤਲਬ ਉਹਨੂੰ ਚੰਗੀ ਤਰ੍ਹਾਂ ਉਹਦੀ ਭੁਗਤ ਸਵਾਰ ਦੇਣੀ। ਨੈਕਸਟ ਹੈ ਖਾਨਿਓਂ ਜਾਣਾ, ਘਬਰਾ ਜਾਣਾ। ਆਪਣੇ ਆਪ ਨੂੰ ਸ਼ਰੀਫ ਅਖਵਾਉਣ ਵਾਲੇ ਸਰਪੰਚ ਦੀਆਂ ਭੈੜੀਆਂ ਕਰਤੂਤਾਂ ਨੂੰ ਜਦ ਹਰਨਾਮ ਨੇ ਭਰੀ ਮਹਿਫਲ ਵਿੱਚ ਨੰਗਿਆਂ ਕੀਤਾ ਤਾਂ ਸਰਪੰਚ ਦੀ ਖਾਨਿਓਂ ਗਈ, ਮਤਲਬ ਕਿ ਉਹ ਘਬਰਾ ਗਿਆ। ਖੇਹ ਪਵਾਉਣੀ, ਬਦਨਾਮੀ ਕਰਾਉਣੀ। ਉਸ ਆਪਣੀ ਉਸ ਆਪਣੀਆਂ ਕਾਲੀਆਂ ਕਰਤੂਤਾਂ ਕਾਰਨ ਆਪਣੇ ਖਾਨਦਾਨ ਦੇ ਸਿਰ ਖੇਹ ਪਵਾ ਦਿੱਤੀ, ਮਤਲਬ ਕਿ ਉਹਦੀਆਂ ਜਿਹੜੀਆਂ ਬੰਦੇ ਦੀਆਂ ਕਾਲੀਆਂ ਕਰਤੂਤਾਂ ਸੀਗੀਆਂ, ਜੋ ਉਹਨੇ ਗਲਤ ਕੰਮ ਕੀਤੇ ਸੀ, ਉਹਦੇ ਕਰਕੇ ਉਹਨੇ ਕੀ ਕੀਤਾ? ਆਪਣੇ ਹੀ ਖਾਨਦਾਨ ਦੇ ਸਿਰ 'ਤੇ ਕੀ ਪੈ ਪਵਾ ਗਿਆ? ਖੇਹ, ਮਤਲਬ ਬਦਨਾਮੀ ਕਰਵਾ ਗਿਆ। ਖੰਡ ਖੀਰ ਹੋਣਾ ਮਤਲਬ ਇੱਕ ਮਿੱਕ ਹੋਣਾ। ਬੰਤਾ ਅਤੇ ਸੰਤਾ ਪਹਿਲਾਂ ਤਾਂ ਇੱਕ ਦੂਜੇ ਦੇ ਜਾਨੀ ਵੈਰੀ ਸਨ, ਪਰ ਅੱਜ ਕੱਲ੍ਹ ਵੈਰ ਵਿਰੋਧ ਵੈਰ ਵਿਰੋਧ ਭੁੱਲ ਕੇ ਖੰਡ ਖੀਰ ਹੋ ਗਏ। ਮਤਲਬ ਕਿ ਪਹਿਲਾਂ ਤਾਂ ਉਹ ਇੱਦਾਂ ਲੜਦੇ ਸੀਗੇ, ਜਿਵੇਂ ਇੱਦਾਂ ਲੱਗਦਾ ਸੀ ਜਿਵੇਂ ਇੱਕ ਦੂਜੇ ਦੇ ਵੈਰੀ, ਵੈਰੀ ਮਤਲਬ ਕੀ ਹੁੰਦਾ? ਦੁਸ਼ਮਣ ਹੋਣ। ਪਰ ਹੁਣ ਇੱਦਾਂ ਦਾ ਇੱਦਾਂ ਬਣ ਗਿਆ ਕਿ ਦੋਨੋਂ ਖੰਡ ਖੀਰ ਹੋ ਗਏ, ਮਤਲਬ ਕਿ ਦੋਨੋਂ ਇੱਕ ਮਿੱਕ ਹੋ ਗਏ। ਅਗਲਾ ਹੈ ਖੋਤਾ ਖੂਹ ਪਾਉਣਾ, ਮਤਲਬ ਹਿੰਮਤ ਹਾਰ ਦੇਣੀ। ਨੈਕਸਟ ਹੈ ਖੜੀ ਮਾਲੀ ਖੜੀ ਮਾਲੀ ਮਾਰਨਾ, ਮਤਲਬ ਬਿਨਾਂ ਮਿਹਨਤ ਦੇ ਫਲ ਪ੍ਰਾਪਤ ਕਰਨਾ। ਖਾਨਾ ਆਬਾਦ ਹੋਣਾ ਮਤਲਬ ਵਿਆਹ ਹੋਣਾ ਜਾਂ ਫਿਰ ਘਰ ਵਸ ਜਾਣਾ। ਖਾਨਾ ਆਬਾਦ ਹੋਣਾ ਦਾ ਮਤਲਬ ਹੈ ਵਿਆਹ ਹੋਣਾ ਜਾਂ ਘਰ ਵਸ ਜਾਣਾ, ਅਤੇ ਖਾਨਾ ਖਰਾਬ ਹੋਣਾ ਦਾ ਮਤਲਬ ਹੈ ਤਬਾਹ ਹੋਣਾ ਘਰ, ਠੀਕ ਹੈ। ਦੋ ਮੁਹਾਵਰੇ ਨੇ ਇਹ ਸੇਮ ਜੇ। ਖਾਣ ਨੂੰ ਪੈਣਾ ਮਤਲਬ ਖਿਝਣਾ। ਅਸੀਂ ਕਹਿੰਦੇ ਨਹੀਂ ਕਿ ਕੀ ਤੂੰ ਖਿਝੀ ਜਾਂਦੀ ਹੈ, ਕੀ ਤੂੰ ਖਾਣ ਨੂੰ ਪਈ ਜਾਂਦੀ ਹੈ ਮੈਨੂੰ, ਉਹ ਚੀਜ਼ ਗੁੱਸੇ ਵਿੱਚ ਮਤਲਬ ਕਿਸੇ ਨੂੰ ਖਿਝ ਖਿਝ ਕੇ ਪਈ ਜਾਣਾ। ਖਾਰ ਖਾਣੀ ਮਤਲਬ ਕਿਸੇ ਨਾਲ ਈਰਖਾ ਕਰਨੀ। ਖਿਆਲੀ ਪੁਲਾਓ ਪਕਾਉਣਾ ਮਤਲਬ ਕਿ ਮਨ ਦੇ ਲੱਡੂ ਭੋਰਨੇ। ਇਹਦਾ ਮਤਲਬ ਕੀ ਹੈ? ਹਵ ਹਵਾਈ ਕਿੱਲੇ ਬਣਾਉਣੇ, ਮਤਲਬ ਕਿ ਆਪਣੇ ਦਿਮਾਗ ਦੇ ਵਿੱਚ ਆਪਣੇ ਬਾਰੇ ਕੁਛ ਨਾ ਕੁਛ ਸੋਚੀ ਜਾਣਾ, ਕੋਈ ਖਿਆਲੀ ਪੁਲਾਓ ਬਣਾਈ ਜਾਣੇ, ਮਤਲਬ ਆਪਣੀ ਸੋਚ ਤੋਂ ਪਰੇ ਦੇ ਕੰਮ ਕਰੀ ਜਾਣੇ, ਉਹਦੇ ਬਾਰੇ ਸੋਚੀ ਜਾਣਾ। ਨੈਕਸਟ ਹੈ ਖਿਚੜੀ ਪਕਾਉਣੀ। ਖਿਚੜੀ ਪਕਾਉਣੀ ਦਾ ਅਰਥ ਹੈ ਕਿ ਸਲਾਹਾਂ ਕਰਨੀਆਂ। ਨੈਕਸਟ ਖੁੰਬਾਂ ਵਾਂਗ ਉੱਠਣਾ ਮਤਲਬ ਦਬਦਬਾ ਵਧਣਾ ਜਾਂ ਫਿਰ ਬਹੁਤ ਜਲਦੀ ਵਧਣਾ, ਠੀਕ ਹੈ। ਖੁੰਬਾਂ ਕੀ ਕਰਦੀਆਂ? ਇੱਕੋਦਮ ਵੱਧਦੀਆਂ ਨੇ ਨਾ, ਉਹਦੇ ਵਾਂਗੂ ਉੱਠਦੀਆਂ, ਮਤਲਬ ਕੀ ਹੈ ਕਿ ਇੱਕਦਮ ਹੀ ਬਹੁਤ ਜਲਦੀ ਸਕਸੈਸਫੁਲ ਹੋਣਾ। ਖੂਨ ਦੇ ਘੁੱਟ ਪੀਣੇ, ਬਹੁਤ ਵੱਡੀ ਬੇਇੱਜ਼ਤੀ ਨੂੰ ਸਹਾਰਨਾ। ਖੇਹ ਉਡਾਉਣੀ ਮਤਲਬ ਬਦਨਾਮੀ ਵਾਲੇ ਕੰਮ ਕਰਨੇ। ਖੇਹ ਛਾਣਦੇ ਫਿਰਨਾ, ਥਾਂ ਥਾਂ ਟੱਕਰਾਂ ਮਾਰਨੀਆਂ। ਖੇਰੂ ਖੇਰੂ ਹੋ ਜਾਣਾ ਮਤਲਬ ਨਿਖੜ ਜਾਣਾ। ਖੋਰੂ ਪਾਉਣਾ ਮਤਲਬ ਬਹੁਤ ਸ਼ੋਰ ਮਚਾਉਣਾ। ਨੈਕਸਟ ਹੈ ਬੱਚੇ ਗੱਗੇ ਦੇ ਨਾਲ ਸੰਬੰਧਿਤ ਮੁਹਾਵਰੇ। ਪਹਿਲਾ ਮੁਹਾਵਰਾ ਹੈ ਗਲ ਪਿਆ ਢੋਲ ਵਜਾਉਣਾ, ਨਾ ਚਾਹੁੰਦਿਆਂ ਹੋਇਆਂ ਵੀ ਕੋਈ ਕੰਮ ਕਰਨਾ। ਮੈਂ ਇੱਥੇ ਆਉਣ ਵਿੱਚ ਬਿਲਕੁਲ ਖੁਸ਼ ਨਹੀਂ ਸਾਂ, ਪਰ ਮੈਨੂੰ ਗਲ ਪਿਆ ਢੋਲ ਵਜਾਉਣਾ ਹੀ ਪਿਆ, ਅਫਸਰ ਦਾ ਹੁਕਮ ਜੋ ਹੋਇਆ ਹੈ। ਮਤਲਬ ਕਿ ਅਕਸਰ ਸਾਨੂੰ ਵੀ ਕੋਈ ਇੱਦਾਂ ਦਾ ਕੰਮ ਮਿਲਦਾ ਜੋ ਸਾਨੂੰ ਪਸੰਦ ਨਹੀਂ ਹੁੰਦਾ, ਪਰ ਅਸੀਂ ਕੀ ਕਰਦੇ ਹਾਂ, ਪਰ ਫਿਰ ਵੀ ਉਹ ਕੰਮ ਕਰ ਦਿੰਦੇ ਹਾਂ, ਕਿਉਂਕਿ ਸਾਡਾ ਕਦੇ ਨਾ ਕਦੇ ਜਾਂ ਤਾਂ ਸਾਡੇ ਉੱਤੇ ਪ੍ਰੈਸ਼ਰ ਹੁੰਦਾ ਜਾਂ ਫਿਰ ਸਾਨੂੰ ਉਹ ਕੰਮ ਮਜਬੂਰੀ 'ਚ ਕਰਨਾ ਪੈਂਦਾ, ਤਾਂ ਉਹਨੂੰ ਹੀ ਬੋਲਦੇ ਆ ਗਲ ਪਿਆ ਢੋਲ ਵਜਾਉਣਾ। ਅੱਗੇ ਨੈਕਸਟ ਹੈਗਾ ਗਲੋਂ ਲਾਹੁਣਾ। ਨੈਕਸਟ ਹੈ ਗਲੋਂ ਲਾਹੁਣਾ ਮਤਲਬ ਕਿ ਟਰਕਾ ਦੇ ਆ ਮਤਲਬ ਟਰਕਾ ਦੇਣਾ। ਰਾਮ ਕਈ ਦਿਨਾਂ ਤੋਂ ਕਾਰ ਉਧਾਰੀ ਲੈਣ ਲਈ ਮੇਰੇ ਮਗਰ ਪਿਆ ਹੋਇਆ ਸੀ, ਪਰ ਮੈਂ ਮੈਂ ਕਾਰ ਖਰਾਬ ਹੈ ਆਖ ਕੇ ਉਸਨੂੰ ਗਲੋਂ ਲਾਹ ਦਿੱਤਾ। ਗਿਰਗਿਟ ਵਾਂਗ ਰੰਗ ਬਦਲਣਾ, ਝਟਪਟ ਖਿਆਲ ਬਦਲ ਲੈਣਾ। ਅੱਜ ਕੱਲ੍ਹ ਦੇ ਰਾਜਨੀਤਿਕ ਨੇਤਾ ਆਪਣੇ ਨਿੱਜੀ ਸੁਆਰਥ ਲਈ ਗਿਰਗਿਟ ਵਾਂਗ ਰੰਗ ਬਦਲਦੇ ਹਨ। ਜੇ ਸਵੇਰੇ ਕਾਂਗਰਸ ਦੀ ਪਾਰਟੀ ਪਾਰਟੀ ਨਾਲ ਹੋਣ ਤਾਂ ਦੁਪਹਿਰੇ ਕਿਸੇ ਹੋਰ ਪਾਰਟੀ ਨਾਲ ਰਲ ਜਾਂਦੇ ਹਨ। ਗਿੱਲਾ ਪੀਣ ਪਾਉਣਾ ਮਤਲਬ ਨਾ ਮੁੱਕਣ ਵਾਲੇ ਕੰਮ ਸ਼ੁਰੂ ਕਰਨਾ। ਜਦ ਮੈਂ ਸ਼ਾਮ ਨੂੰ ਕਿਹਾ ਕਿ ਮੈਂ ਅਰਜਨ ਨੂੰ ਉਦੋਂ ਤੱਕ ਪੜ੍ਹਾਉਣ ਦਾ ਇਕਰਾਰ ਕੀਤਾ ਹੈ ਜਦੋਂ ਤੱਕ ਜਦੋਂ ਤੀਕ ਉਹ ਪਾਸ ਨਾ ਹੋ ਜਾਵੇ, ਤਾਂ ਸ਼ਾਮ ਨੇ ਕਿਹਾ, ਤੂੰ ਤਾਂ ਗਿੱਲਾ ਪੀਣ ਪਾ ਲਿਆ ਹੈ। ਮਤਲਬ ਉਹ ਨਾ ਉਹ ਨਿਕੰਮਾ ਪਾਸ ਹੋਵੇ ਅਤੇ ਨਾ ਤੇਰਾ ਖਹਿੜਾ ਛੁੱਟੇ। ਗੰਗਾ ਨਹਾਉਣਾ, ਸੁਰਖਰੂ ਹੋਣਾ। ਮਹਿੰਦਰ ਆਪਣੇ ਸਿਰੋਂ ਚੜ੍ਹਿਆ ਕਰਜ਼ਾ ਲਾਹ ਕੇ ਗੰਗਾ ਨਹਾਤਾ ਹੈ। ਗਹਿਣੇ ਪਾਉਣਾ, ਰੁਪਏ ਦੇ ਬਦਲੇ ਕੋਈ ਕੋਈ ਚੀਜ਼ ਰੱਖਣੀ। ਸੋਹਣ ਸਿੰਘ ਨੂੰ ਲੜਕੀ ਦੇ ਵਿਆਹ 'ਤੇ ਪੈਸੇ ਦੀ ਲੋੜ ਸੀ, ਉਸਨੇ ਆਪਣੀ ਜ਼ਮੀਨ ਗਹਿਣੇ ਪਾ ਦਿੱਤੀ। ਨੈਕਸਟ ਆਪਾਂ ਕਰ ਰਹੇ ਹਾਂ ਬੱਚੇ ਗੱਗੇ ਦੇ ਨਾਲ ਸੰਬੰਧਿਤ ਮੁਹਾਵਰੇ। ਸਭ ਤੋਂ ਪਹਿਲਾਂ ਮੁਹਾਵਰਾ ਹੈ ਗਲ ਪਿਆ ਢੋਲ ਵਜਾਉਣਾ, ਨਾ ਚਾਹੁੰਦਿਆਂ ਹੋਇਆਂ ਵੀ ਕੋਈ ਕੰਮ ਕਰਨਾ। ਮੈਂ ਇੱਥੇ ਆਉਣ ਵਿੱਚ ਬਿਲਕੁਲ ਵੀ ਖੁਸ਼ ਨਹੀਂ ਸਾਂ, ਪਰ ਮੈਨੂੰ ਗਲ ਪਿਆ ਢੋਲ ਵਜਾਉਣਾ ਹੀ ਪਿਆ, ਅਫਸਰ ਦਾ ਹੁਕਮ ਜੋ ਹੋਇਆ ਸੀ। ਅਕਸਰ ਬੱਚੇ ਸਾਨੂੰ ਵੀ ਕੋਈ ਨਾ ਕੋਈ ਇੱਦਾਂ ਦਾ ਕੰਮ ਮਿਲਦਾ ਜਿਹੜਾ ਸਾਨੂੰ ਬਿਲਕੁਲ ਪਸੰਦ ਨਹੀਂ ਹੁੰਦਾ, ਪਰ ਸਾਨੂੰ ਕਰਨਾ ਪੈਂਦਾ। ਜਾਂ ਤਾਂ ਕਈ ਵਾਰੀ ਪ੍ਰੈਸ਼ਰ ਹੁੰਦਾ ਜਾਂ ਫਿਰ ਸਾਨੂੰ ਕਿਸੇ ਨੇ ਕਿਹਾ ਹੁੰਦਾ, ਤਾਂ ਉਦੋਂ ਵੀ ਆਪਾਂ ਕੀ ਕਰਦੇ ਹਾਂ, ਉਸ ਕੰਮ ਲਈ ਗਲ ਪਿਆ ਢੋਲ ਹੀ ਵਜਾ ਰਹੇ ਹੁੰਦੇ ਹਾਂ, ਠੀਕ ਹੈ।
ਅਗ ਅਗਲਾ ਹੈ ਗਲੋਂ ਲਾਹੁਣਾ। ਅਸੀਂ ਕਿਸੇ ਵੀ ਬੰਦੇ ਨੂੰ, ਜਿਹੜਾ ਸਾਨੂੰ ਬੰਦਾ ਪਸੰਦ ਨਹੀਂ ਹੁੰਦਾ, ਆਪਾਂ ਨੂੰ ਕੋਈ ਚੀਜ਼ ਸਾਡੇ ਕੋਲ ਮੰਗਦਾ ਆ ਬਾਰ ਬਾਰ, ਤਾਂ ਆਪਾਂ ਨੂੰ ਕੀ ਕਰਦੇ ਹਾਂ, ਉਹ ਚੀਜ਼ ਦੇ ਕੇ ਆਪਣੇ ਗਲੋਂ ਲਾਹ ਲੈਂਦੇ ਹਾਂ, ਮਤਲਬ ਪਿੱਛਾ ਛੁਡਾ ਲੈਂਦੇ ਹਾਂ। ਇੱਕ ਇਹਦਾ ਮਤਲਬ ਪੰਜਾਬੀ ਦੇ ਵਿੱਚ ਕੀ ਹੁੰਦਾ? ਟਰਕਾ ਜਾ ਟਰਕਾ ਦੇਣਾ। ਰਾਮ ਕਈ ਦਿਨਾਂ ਤੋਂ ਕਾਰ ਉਧਾਰੀ ਲੈਣ ਲਈ ਮੇਰੇ ਮਗਰ ਪਿਆ ਹੋਇਆ ਸੀ, ਪਰ ਮੈਂ ਕਾਰ ਖਰਾਬ ਹੈ ਆਖ ਕੇ ਉਸਨੂੰ ਗਲੋਂ ਲਾ ਦਿੱਤਾ। ਹੁਣ ਰਾਮ ਕੀ ਸੀ, ਉਹਦੇ ਤੋਂ ਮੰਗ ਰਿਹਾ ਸੀ ਕਾਰ, ਉਹਨੇ ਕੀ ਕਹਿ ਦਿੱਤਾ ਕਿ ਕਾਰ ਮੇਰੀ ਹੈ ਜਿਹੜੀ ਖਰਾਬ ਹੈ, ਇਹ ਗੱਲ ਕਹਿ ਕੇ ਉਹਨੇ ਉਹਨੂੰ ਆਪਣੇ ਗਲੋਂ ਲਾ ਦਿੱਤਾ, ਠੀਕ ਹੈ। ਨੈਕਸਟ ਕੀ ਹੈ? ਗਿਰਗਿਟ ਵਾਂਗ ਰੰਗ ਬਦਲਣਾ, ਝਟਪਟ ਖਿਆਲ ਬਦਲ ਲੈਣਾ। ਅਸੀਂ ਵੀ ਗੱਲਾਂ ਕਰਦੇ ਹੁੰਦੇ ਨਾ, ਜਦੋਂ ਸਾਨੂੰ ਸਾਡੇ ਸਾਹਮਣੇ ਇੱਕ ਇੱਕ ਜਿਹੜਾ ਬੰਦਾ ਹੈ ਸਾਡੇ ਸਾਹਮਣੇ ਕੋਈ ਹੋਰ ਗੱਲ ਕਰ ਲਿਆ ਹੁੰਦਾ ਅਤੇ ਦੂਸਰੇ ਦੂਸਰੇ ਦੋ ਮਿੰਟ ਬਾਅਦ ਦੂਸਰੇ ਸਾਹਮਣੇ ਕੋਈ ਉਹੀ ਗੱਲ, ਆਪਣੀ ਹੀ ਕਹੀ ਗੱਲ ਨੂੰ ਬਦਲ ਲੈਂਦਾ, ਤਾਂ ਉਹੀ ਹੈ ਕਿ ਝਟਪਟ ਖਿਆਲ ਬਦਲ ਲੈਣਾ। ਅੱਜ ਕੱਲ੍ਹ ਦੇ ਰਾਜਨੀਤਿਕ ਲੇ ਨੇਤਾ ਆਪਣੇ ਨਿੱਜੀ ਸੁਆਰਥ ਲਈ ਗਿਰਗਿਟ ਵਾਂਗ ਰੰਗ ਬਦਲਦੇ ਹਨ, ਜੇ ਸਵੇਰੇ ਕਾਂਗਰਸ ਦੀ ਪਾਰਟੀ ਨਾਲ ਹੁੰਦੇ ਹਨ ਅਤੇ ਦੁਪਹਿਰ ਕਿਸੇ ਹੋਰ ਪਾਰਟੀ ਨਾਲ ਜਾ ਰਲਦੇ ਹਨ। ਨੈਕਸਟ ਹੈ ਗਿੱਲਾ ਪੀਣ ਪਾਉਣਾ, ਨਾ ਮੁੱਕਣ ਵਾਲਾ ਕੰਮ ਸ਼ੁਰੂ ਕਰਨਾ। ਮਤਲਬ ਕਿ ਜਿਹੜਾ ਕਦੇ ਵੀ ਮੁੱਕ ਨਹੀਂ ਸਕਦਾ, ਉਹਨੂੰ ਆਪਾਂ ਕਹਿੰਦੇ ਹਾਂ ਗਿੱਲਾ ਪੀਣ ਪਾ ਕੇ ਬੈਠੀ ਹੋਈ ਹੈ, ਜਾਂ ਕੋਈ ਵੀ ਕੰਮ ਜਿਹੜਾ ਉਹ ਮੁੱਕਣ 'ਤੇ ਹੀ ਨਹੀਂ ਆ ਰਿਹਾ, ਤਾਂ ਉਹਨੂੰ ਆਪਾਂ ਬੋਲ ਸਕਦੇ ਹਾਂ ਵੀ ਉਹ ਗਿੱਲਾ ਪੀਣ ਪਾਇਆ ਹੋਇਆ। ਜਦੋਂ ਮੈਂ ਸ਼ਾਮ ਨੂੰ ਕਿਹਾ ਕਿ ਮੈਂ ਅਰਜਨ ਨੂੰ ਉਦੋਂ ਤੱਕ ਪੜ੍ਹਾਉਣ ਦਾ ਇਕਰਾਰ ਕੀਤਾ ਹੈ ਜਦੋਂ ਤੱਕ ਉਹ ਪਾਸ ਨਹੀਂ ਹੋਏਗਾ, ਤਾਂ ਸ਼ਾਮ ਨੇ ਕਿਹਾ, ਤੂੰ ਤਾਂ ਗਿੱਲਾ ਪੀਣ ਪਾ ਲਿਆ, ਉਹ ਤਾਂ ਪਹਿਲਾਂ ਹੀ ਨਿਕੰਮਾ, ਉਹ ਨਾ ਉਹ ਨਿਕੰਮਾ ਪਾਸ ਹੋਵੇ ਅਤੇ ਨਾ ਤੇਰਾ ਖਹਿੜਾ ਛੁੱਟੇ, ਠੀਕ ਹੈ। ਅੱਗੇ ਹੈ ਗੰਗਾ ਨਹਾਉਣਾ, ਸੁਰਖਰੂ ਹੋਣਾ। ਮਤਲਬ ਮਹਿੰਦਰ ਆਪਣੇ ਸਿਰੋਂ ਕਰਜ਼ਾ ਲਾਹ ਕੇ ਗੰਗਾ ਨਹਾਤਾ, ਮਤਲਬ ਕਿ ਆਪਣੇ ਸਿਰੋਂ ਕਰਜ਼ਾ ਲਾਹ ਕੇ ਉਹ ਪੂਰੀ ਸ਼ਾਂਤੀ ਦੇ ਵਿੱਚ ਬੈਠ ਗਿਆ। ਗਹਿਣੇ ਪਾਉਣਾ। ਬੱਚੇ, ਇਹ ਵਾਲੇ ਗਹਿਣੇ ਉਹ ਵਾਲੇ ਨਹੀਂ ਹੈ ਜੋ ਇਸਤਰੀਆਂ ਗਲਾਂ ਦੇ ਵਿੱਚ ਪਾਉਂਦੀਆਂ। ਇਹਦੇ ਵਿੱਚ ਹੈ ਕਿ ਅਸੀਂ ਕੋਈ ਚੀਜ਼ ਦੇ ਕੇ ਕਿਸੇ ਚੀਜ਼ ਨੂੰ ਲੈਂਦੇ ਹਾਂ। ਤੁਸੀਂ ਆਪ ਅਕਸਰ ਘਰਾਂ ਵਿੱਚ ਦੇਖਿਆ ਹੋਏਗਾ ਕਿ ਆਪਾਂ ਕਈ ਵਾਰੀ ਗੋਲਡ ਰੱਖ ਕੇ ਬੈਂਕ ਨੂੰ ਜਾਂ ਕਿਸੇ ਨੂੰ ਵੀ, ਅਤੇ ਉਸ ਤੋਂ ਬਾਅਦ ਆਪਾਂ ਉਹ ਤੋਂ ਪੈਸੇ ਲੈਂਦੇ ਹਾਂ, ਤਾਂ ਉਹੀ ਚੀਜ਼ ਉਹਨੂੰ ਹੀ ਆਪਾਂ ਬੋਲ ਦਿੰਦੇ ਹਾਂ ਗਹਿਣੇ ਪਾਉਣਾ, ਲੋਨ ਲੈਣ ਨੂੰ ਜਿਹਨੂੰ ਬੋਲਦੇ ਹਾਂ ਆਪਾਂ। ਸੋਹਣ ਸਿੰਘ ਨੂੰ ਲੜਕੀ ਦੇ ਵਿਆਹ 'ਤੇ ਪੈਸੇ ਦੀ ਲੋੜ ਸੀ, ਉਸਨੇ ਆਪਣੀ ਜ਼ਮੀਨ ਗਹਿਣੇ ਪਾ ਦਿੱਤੀ, ਠੀਕ ਹੈ। ਉਹਨੂੰ ਪੈਸੇ ਦੀ ਲੋੜ ਸੀ ਅਤੇ ਉਹਨੇ ਕੀ ਕੀਤਾ? ਆਪਣੀ ਪੈਸੇ ਲੈਣ ਦੇ ਬਦਲੇ ਸ਼ਾਹੂਕਾਰ ਤੋਂ ਉਹਨੇ ਕੀ ਕਰਤਾ? ਉਹਨੂੰ ਜ਼ਮੀਨ ਦੇ ਦਿੱਤੀ, ਗਹਿਣੇ ਪਾ ਦਿੱਤੀ ਕਿ ਜਦੋਂ ਮੇਰੇ ਕੋਲ ਪੈਸੇ ਹੋਣਗੇ ਮੈਂ ਵਾਪਸ ਕਰ ਦੂੰਗਾ। ਵੇਚਣਾ ਨਹੀਂ, ਗਹਿਣੇ ਪਾਉਣਾ। ਅੱਗੇ ਹੈ ਗੱਤ ਬਣਾਉਣੀ, ਬਣਾ ਕੇ ਕੁੱਟਣਾ। ਗਦ ਗਦ ਹੋਣਾ ਮਤਲਬ ਬਹੁਤ ਖੁਸ਼ ਹੋਣਾ। ਗਲ ਗਲ ਪਾਣੀ ਆਉਣਾ ਮਤਲਬ ਫਿਕਰਮੰਦ ਹੋਣਾ ਜਾਂ ਬਹੁਤ ਤੰਗ ਹੋ ਜਾਣਾ। ਗਲ ਦਾ ਹਾਰ ਬਣਾ ਬਣਨਾ, ਅਤਿ ਪਿਆਰਾ ਬਣਨਾ। ਗਲ ਨਾਲ ਲਾਉਣਾ, ਪਿਆਰ ਨਾਲ, ਠੀਕ ਹੈ। ਗਲ ਪੈਣਾ ਮਤਲਬ ਕਿ ਲੜਨਾ। ਗਿੱਲ ਗੁਆਉਣੀ, ਕੰਮ ਖਰਾਬ ਕਰਨਾ। ਗੁੱਗਲ ਹੋਣਾ, ਚੁੱਪ ਸਾਧਣੀ ਜਾਂ ਫਿਰ ਨਾਸ ਹੋਣਾ। ਗੁੱਡੀ ਚੜ੍ਹਨੀ ਮਤਲਬ ਤਰੱਕੀ ਕਰਨੀ।
ਗੁਲਛਰੇ ਉਡਾਉਣਾ, ਐਸ਼ਾਂ ਕਰਨੀਆਂ ਨੂੰ ਬੋਲਦੇ ਹਾਂ ਆਪਾਂ ਗੁਲਛਰੇ ਉਠਾਉਣਾ। ਗੋਂਗਲੂਆਂ ਤੋਂ ਮਿੱਟੀ ਝਾੜਨਾ, ਬਾਹਰੋਂ ਸੋਚਿਆ ਬਾਹਰੋਂ ਸੱਚਿਆਂ ਹੋਣਾ। ਗੋਂਗਲੂ ਹੁੰਦੇ ਬੱਚੇ ਇੱਥੇ ਸ਼ਲਗਮ, ਠੀਕ ਹੈ। ਮਾਝੇ ਵਾਲੀ ਸਾਈਡ 'ਤੇ ਆਪਾਂ ਸ਼ਲਗਮਾਂ ਨੂੰ ਕੀ ਬੋਲਦੇ ਹਾਂ? ਗੋਂਗਲੂ। ਗੋਂਗਲੂਆਂ ਤੋਂ ਮਿੱਟੀ ਝਾੜਨਾ ਮਤਲਬ ਸ਼ਲਗਮਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਇਹਨਾਂ ਨੇ, ਮਤਲਬ ਬਾਹਰੋਂ ਸੱਚਿਆਂ ਹੋਣਾ, ਅੰਦਰੋਂ ਜੋ ਮਰਜ਼ੀ ਹੋਵੇ ਪਰ ਬਾਹਰੋਂ ਅਸੀਂ ਕੀ ਹੈ? ਸੱਚੇ ਹੈ। ਇਹ ਸੀਗੇ ਬੱਚੇ ਆਪਣੇ ਖੱਖੇ ਔਰ ਗੱਗੇ ਵਾਲੇ ਮੁਹਾਵਰੇ। ਨੈਕਸਟ ਆਪਾਂ ਮੁਹਾਵਰੇ ਕਰਦੇ ਹਾਂ ਘੱਗੇ ਦੇ ਨਾਲ ਸੰਬੰਧਿਤ, ਠੀਕ ਹੈ। ਘੱਗਾ ਘਰ ਵਾਲੇ ਘੱਗੇ ਨਾਲ ਸੰਬੰਧਿਤ। ਸਭ ਤੋਂ ਪਹਿਲਾ ਮੁਹਾਵਰਾ ਹੈ ਘੱਟਾ ਛਾਨਣਾ, ਅਵਾਰਾ ਫਿਰਨਾ। ਸੇਠ ਦੀਨ ਦਿਆਲ ਦਾ ਲੜਕਾ ਪੜ੍ਹਾਈ ਵੱਲ ਧਿਆਨ ਨਹੀਂ ਦਿੰਦਾ, ਗਲੀ ਗਲੀ ਘੱਟਾ ਛਾਣਦਾ ਫਿਰਦਾ ਹੈ। ਘਰ ਕਰਨਾ, ਦਿਲ ਵਿੱਚ ਬੈਠ ਜਾਣਾ, ਮਤਲਬ ਕਿ ਕੋਈ ਗੱਲ ਹੈ ਜੋ ਸਾਨੂੰ ਕਿਸੇ ਨੇ ਕਹੀ ਹੈ, ਉਹ ਸਾਡੇ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਬੈਠ ਗਈ। ਅਧਿਆਪਕ ਦੀ ਨਸੀਹਤ, ਕੋਈ ਵੀ ਮਿਹਨਤ ਤੋਂ ਬਿਨਾਂ ਸਫਲਤਾ ਪ੍ਰਾਪਤ ਨਹੀਂ ਕਰ ਸਕਦਾ। ਮੋਹਨ ਦੇ ਦਿਲ ਵਿੱਚ ਕਰ ਗਈ, ਘਰ ਘਰ ਕਰ ਗਈ। ਮਤਲਬ ਕਿ ਜਿਹੜਾ ਅਧਿਆਪਕ ਹੈ ਉਹਨੇ ਕੀ ਕਹਿ ਦਿੱਤਾ ਕਿ ਕੋਈ ਵੀ ਮਿਹਨਤ ਤੋਂ ਬਿਨਾਂ ਸਫਲਤਾ ਪ੍ਰਾਪਤ ਨਹੀਂ ਕਰ ਸਕਦਾ, ਅਤੇ ਮੋਹਨ ਉਹ ਕਲਾਸ ਦੇ ਵਿੱਚ ਬੈਠਾ ਸੁਣ ਰਿਹਾ ਸੀ। ਜਦੋਂ ਉਹਨੇ ਇਹ ਅਧਿਆਪਕ ਦੀ ਨਸੀਹਤ ਸੁਣੀ, ਉਹਦੇ ਦਿਮਾਗ ਦੇ ਵਿੱਚ ਉਹ ਗੱਲ ਬੈਠ ਗਈ। ਘੜੀਆਂ ਪਲਾਂ 'ਤੇ ਹੋਣਾ, ਮਰਨ ਕਿਨਾਰੇ ਹੋਣਾ। ਬੁਖਾਰ ਦੇ ਵੱਧ ਜਾਣ ਨਾਲ ਉਹ ਘੜੀਆਂ ਪਲਾਂ 'ਤੇ ਹੋ ਗਿਆ, ਮਤਲਬ ਕਿ ਜਦੋਂ ਉਹਨੂੰ ਬੁਖਾਰ ਚੜ੍ਹਿਆ ਅਤੇ ਉਹ ਕੀ ਹੋ ਗਿਆ? ਮਰਨ ਕੰਢੇ ਪਹੁੰਚ ਗਿਆ, ਠੀਕ ਹੈ। ਘੋੜੇ ਵੇਚ ਕੇ ਸੌਣਾ, ਨਿਸ਼ਚਿਤ ਹੋਣਾ, ਇਹ ਮੁਹਾਵਰਾ ਤਾਂ ਸਭ ਨੂੰ ਪਤਾ ਹੋਊਗਾ। ਅੱਜ ਇਮਤਿਹਾਨ ਹੈ ਪਰ ਉਹ ਤਾਂ ਘੋੜੇ ਵੇਚ ਕੇ ਸੁੱਤਾ ਹੋਇਆ ਹੈ, ਉਸਨੂੰ ਪੜ੍ਹਾਈ ਦਾ ਕੋਈ ਖਿਆਲ ਨਹੀਂ। ਘਰ ਪੂਰਾ ਕਰਨਾ ਮਤਲਬ ਤਸੱਲੀ ਕਰਵਾਉਣੀ। ਉਸ ਕੋਲੋਂ ਕਿਸੇ ਚੀਜ਼ ਦੀ ਆਸ ਨਾ ਰੱਖੋ, ਉਹ ਤਾਂ ਬਸ ਗੱਲਾਂ ਬਾਤਾਂ ਨਾਲ ਹੀ ਅਗਲੇ ਦਾ ਘਰ ਪੂਰਾ ਕਰਨ ਵਾਲਾ ਆਦਮੀ ਹੈ। ਖੱਟੇ ਕੌਡੀਆਂ ਚਲਾਉਣੀਆਂ, ਗੱਲ ਐਵੇਂ ਗੁਆ ਦੇਣੀ। ਘਰ ਦਾ ਬੂਹਾ ਦੂਜੇ ਪਾਸੇ ਲਗਾਉਣਾ, ਫਜ਼ੂਲ ਖਰਚੀ ਨਾਲ ਘਰ ਉਜਾੜਨਾ। ਘਰ ਪਾ ਲੈਣਾ, ਪੱਕਾ ਡੇਰਾ ਜਮਾ ਲੈਣਾ। ਘਰ ਫੂਕ ਤਮਾਸ਼ਾ ਵੇਖਣਾ, ਮਤਲਬ ਕਿ ਆਪਣਾ ਨੁਕਸਾਨ ਕਰਕੇ ਖੁਸ਼ੀਆਂ ਮਨਾਉਣੀਆਂ। ਘੜੀ ਵਿੱਚ ਘੜਿਆਲ ਹੋ ਹੋਣਾ ਹੋ ਜਾਣਾ, ਅਚਨਚੇਤ ਕੁਛ ਹੋ ਜਾਣਾ। ਘਾਣ ਲਾਉਣੇ ਜੰਗ ਵਿੱਚ, ਇਹਦਾ ਮਤਲਬ ਕੀ ਹੈ? ਬਹੁਤੀਆਂ ਮੌਤਾਂ ਹੋਣੀਆਂ। ਘਿਓ ਖਿਚੜੀ ਹੋਣਾ ਮਤਲਬ ਰਲ ਮਿਲ ਜਾਣਾ। ਘਿਓ ਦੇ ਦੀਵੇ ਬਾਲਣੇ ਮਤਲਬ ਕਿ ਇਹਦਾ ਖੁਸ਼ੀਆਂ ਮਨਾਉਣਾ। ਘੋਗਲ ਕੰਨਾ ਹੋਣਾ, ਮਚਲਾ ਬਣ ਜਾਣਾ। ਘੋੜੇ ਦੌੜਾਉਣਾ ਮਤਲਬ ਕਿ ਪੂਰੀ ਵਾਹ ਲਗਾ ਦੇਣੀ ਆਪਣੀ ਕੋਈ ਵੀ ਚੀਜ਼ ਨੂੰ ਕਰਨ ਦੇ ਪਿੱਛੇ, ਮਤਲਬ ਆਪਣੀ ਪੂਰੀ ਜਿੰਦ ਜਾਨ ਲਗਾ ਕੇ ਅਸੀਂ ਕੋਈ ਵੀ ਚੀਜ਼ ਨੂੰ ਅਚੀਵ ਕਰਨਾ, ਉਹਨੂੰ ਆਪਾਂ ਬੋਲਦੇ ਹਾਂ ਘੋੜੇ ਦੌੜਾਉਣੇ, ਠੀਕ ਹੈ।
ਬੱਚੇ, ਆਪਾਂ ਅੱਜ ਦੀ ਵੀਡੀਓ 'ਚ ਕਿਹੜੇ ਕਿਹੜੇ ਮੁਹਾਵਰੇ ਕੀਤੇ ਆ? ਖੱਖੇ ਨਾਲ ਸੰਬੰਧਿਤ, ਗੱਗੇ ਨਾਲ ਤੇ ਘੱਗੇ ਨਾਲ। ਆਪਾਂ ਨੈਕਸਟ ਦੀ ਨੈਕਸਟ ਵਾਲੀ ਵੀਡੀਓ ਦੇ ਵਿੱਚ ਕਰਾਂਗੇ ਚੱਚੇ ਦੇ ਨਾਲ ਸੰਬੰਧਿਤ ਮੁਹਾਵਰੇ, ਛੱਛੇ ਦੇ ਨਾਲ ਸੰਬੰਧਿਤ ਮੁਹਾਵਰੇ ਅਤੇ ਜੱਜੇ ਦੇ ਨਾਲ ਸੰਬੰਧਿਤ ਮੁਹਾਵਰੇ। ਇਹ ਸਾਰੀ ਵੀਡੀਓਜ਼ ਦੇ ਵਿੱਚ ਮੈਂ ਸਾਰੇ ਮੁਹਾਵਰੇ ਕਰਾਉਂਗੀ, ਸਾਰਾ ਵਰਣਮਾਲਾ ਦੇ ਅਕੋਰਡਿੰਗ। ਤੁਸੀਂ ਇਹਨੂੰ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਵੀਡੀਓ ਹੋਰਾਂ ਬੱਚਿਆਂ ਤੱਕ ਵੀ ਜਾ ਸਕੇ। ਧੰਨਵਾਦ।